ਇਹ ਤੁਸੀਂ ਕਹਿ ਰਹੇ ਹੋ, ਇਹ ਤੁਹਾਡੇ ਲਈ ਸ਼ੇਰ ਆ, ਸੁਣਿਓ। ਪੀਰ ਦੁਨੀਆ ਤੇ ਹੋਣੇ ਬਹੁਤ ਵਲੀ, ਜੋਗਿੰਦਰ ਭਾਜੀ ਵਰਗਾ ਕੋਈ ਪੀਰ ਨਹੀਂ ਹੋਣਾ। ਇਹ ਉਹਦੇ ਮੁਰੀਦਾਂ ਦੀ ਗੱਲ ਆ, ਸੁਣਿਓ। ਔਰ ਮੈਨੂੰ ਇਹ ਵੀ ਦੱਸਿਓ ਕਿ ਇਹ ਕੱਪੜੇ ਤੁਸੀਂ ਜਿਹੜੇ ਪਾਏ ਆ, ਕੀ ਇਹ ਸਲਾਹ ਕਰਕੇ ਪਾਏ ਆ? ਬਾਬਾ ਜੀ ਨੇ ਪਾਏ, ਸੇਵੇਦਾਰਾਂ ਦੀ ਵਰਦੀ ਆ, ਸੇਵੇਦਾਰ ਹੋ? ਬਾਬਾ ਜੀ ਨੇ ਕਿਹਾ, ਚੰਗੀ ਗੱਲ ਆ। ਸੇਵੇਦਾਰ ਕੌਣ ਕੌਣ ਨੇ? ਹੱਥ ਖੜੇ ਕਰੋ।
ਇਹ ਉਹ ਵਰਦੀ ਆ, ਇਹ ਪਾ ਕੇ ਮੇਰੀ ਸਰਕਾਰ ਦੇ ਮੁਰੀਦ ਹੋ ਗਏ ਆ। ਇਹ ਉਹ ਵਰਦੀ ਆ।
ਮੁਰੀਦ ਦਾ ਮਤਲਬ ਪਤਾ ਕੀ ਹੁੰਦਾ? ਜਿਹੜੇ ਮੁਰੀਦ ਹੋ ਗਏ ਹੈ, ਜਿਹੜੇ ਜਨ ਮੁਰੀਦ ਹੋਏ ਹੱਥ ਖੜੇ ਕਰੋ। ਤੇ ਮੁਰੀਦੀ ਦਾ ਮਤਲਬ ਪਤਾ ਕੀ ਹੁੰਦਾ ਹੈ? ਉਹਦੀ ਦੀਦ ਤਾਂ ਹੋਊਗੀ, ਪਹਿਲੇ ਮਰਨਾ ਪਊਗਾ। ਸਰੀਰ ਤੋਂ ਨਹੀਂ, ਹੰਕਾਰ ਨੂੰ ਮਾਰਨਾ ਪੈਣਾ। ਪਹਿਲੇ ਮਾਰ, ਫਿਰ ਉਹਦੀ ਦੀਦ ਹੋਊਗੀ, ਤਾਂ ਜਾ ਕੇ ਮੁਰੀਦ ਬਣਦਾ ਬਾਬਾ ਜੀ। ਹੈਂ? ਲੱਗੀਆਂ ਦੀ ਲੱਜ ਰੱਖੀ। ਇਹ ਜਿਹੜੇ ਪਾਏ ਆ ਨਾ ਉਹਦੇ ਨਾਂ ਦੇ ਚੋਲੇ, ਇਹ ਲੱਜ ਰੱਖਿਓ। ਜੇ ਤੁਸੀਂ ਇਹਦੀ ਲੱਜ ਰੱਖੋਗੇ, ਤੁਹਾਡੀ ਲੱਜ ਉਹ ਰੱਖੂਗਾ, ਉਹ ਤੁਹਾਡੀ ਲੱਜ ਰੱਖੂਗਾ। ਕੀ ਹੋਇਆ? ਜੋਗਿੰਦਰ ਭਾਜੀ ਦੀ ਇੱਕ ਮੁਰੀਦ ਦੇਖੋ ਕਿਵੇਂ ਲੱਜਾਂ ਰੱਖਦਾ, ਕਿਵੇਂ ਲੱਜਾਂ ਰੱਖਦਾ ਉਹ। ਜੋਗਿੰਦਰ ਭਾਜੀ ਦੀ ਇੱਕ ਮੁਰੀਦ ਪੜ੍ਹੇ, ਕੋਈ ਪੇਪਰ ਦੇਣ ਲਈ ਚਲੀ ਗਈ ਪੰਜਾਬ ਤੋਂ ਬਾਹਰ, ਪੰਜਾਬ ਤੋਂ ਬਾਹਰ ਪੇਪਰ ਦੇਣ ਲਈ ਚਲੀ ਗਈ। ਪੇਪਰ ਦਿੰਦੇ ਦਿੰਦੇ ਹਨੇਰਾ ਹੋ ਗਿਆ, ਪੇਪਰ ਦਿੰਦੇ ਦਿੰਦੇ ਹਨੇਰਾ ਹੋ ਗਿਆ। ਪਰ ਗਈ ਇਹ ਸੋਚ ਕੇ ਸੀ ਜਲਦੀ ਮੁੜ ਆਉਣਾ, ਤੇ ਘਰੋਂ ਵੀ ਇਕੱਲੀ, ਨਾ ਕੋਈ ਉਹਦਾ ਭਰਾ ਤੇ ਨਾ ਪਿਓ, ਕੱਲੀ ਮਾਂ। ਉਹ ਬਾਬੇ, ਉਹ ਗੱਲ ਸੁਣਿਓ, ਰੋਂਗਟੇ ਖੜੇ ਹੋ ਜਾਣੇ ਆ। ਇਹ ਕੌਣ ਨੇ? ਇਹ ਕਿੱਦਾਂ ਇਹਨਾਂ ਦੀ ਲੱਜ ਰੱਖਦੇ ਆ? ਕੀ ਹੋਇਆ? ਪੇਪਰ ਦੇ ਦੇ ਕੇ ਨਿਕਲੀ, ਬੱਸਾਂ ਨਾ ਮਿਲੀਆਂ, ਬੜੀ ਦੂਰ ਜਾ ਬੈਠੀ, ਹਨੇਰਾ ਹੋ ਗਿਆ। ਤੁਹਾਨੂੰ ਪਤਾ ਇੱਕ ਕੱਲੀ ਧੀ ਰੋਡ ਤੇ ਖੜੀ ਹੋਵੇ ਤੇ ਡਰ ਬੜਾ ਰਹਿੰਦਾ ਮਨ ਦੇ ਵਿੱਚ। ਉਹਨੇ ਕਿਹਾ ਕਿ ਅੱਜ ਭਰਾ ਹੁੰਦਾ ਤੇ ਨਾਲ ਹੁੰਦਾ ਤੇ ਡਰ ਨਾ ਹੁੰਦਾ, ਜੇ ਸਿਰ ਤੇ ਪਿਓ ਹੁੰਦਾ ਤੇ ਡਰ ਨਾ ਹੁੰਦਾ। ਪਰ ਉਹਨੂੰ ਯਾਦ ਆਇਆ ਕਿ ਤੇਰਾ ਇੱਕ ਹੋਰ ਵੀਰਾ ਹੈ, ਤੇਰਾ ਇੱਕ ਹੋਰ ਪਿਓ ਹੈ, ਇੱਕ ਹੋਰ ਗੁਰੂ ਹੈ, ਜਿਹਨੂੰ ਤੂੰ ਭਾਜੀ ਦੇ ਨਾਂ ਤੋਂ ਜਾਣਦੀ ਹੈ, ਜਿਹਦਾ ਨਾਮ ਜੋਗਿੰਦਰ ਭਾਜੀ ਹੈ। ਉਹਨੇ ਯਾਦ ਕੀਤਾ, ਮੇਰੀ ਲੱਜ ਰੱਖੀ ਦਾਤਾ। ਇਹਨੇ ਚ ਕੀ ਹੁੰਦਾ, ਸੜਕ ਦੇ ਉੱਪਰ ਖੜੀ ਆ, ਇੱਕ ਟਰੱਕ ਆਉਂਦਾ ਤੇ ਆਵਾਜ਼ ਪੈਂਦੀ ਹੈ, ਕਹਿੰਦੇ ਭੈਣ ਜੀ ਕਿੱਥੇ ਜਾਣਾ?
ਡਰਦੀ ਬਹਿੰਦੀ ਨਹੀਂ। ਨਹੀਂ ਜੀ, ਮੈਂ ਕਿੱਥੇ ਨਹੀਂ ਜਾਣਾ। ਕਹਿੰਦੇ ਜਾਣਾ ਤੇ ਤੈਨੂੰ ਛੱਡ ਦੇਣਾ, ਕਿੱਥੇ ਜਾਣਾ? ਬੜੀ ਮੁਸ਼ਕਲ ਦੇ ਵਿੱਚ ਫਸੀ ਕਿ ਜੇ ਜੇ ਰੋਡ ਤੇ ਖੜੀ ਰਹੀ ਕਿਸੇ ਮਾੜੇ ਬੰਦੇ ਦਾ ਸ਼ਿਕਾਰ ਨਾ ਹੋ ਜਾਵਾਂ, ਕਿਉਂ ਨਾ ਗੱਡੀ 'ਚ ਬੈਠਾ ਕਿਸੇ ਟਿਕਾਣੇ ਤੇ ਜਾਊਂਗੀ। ਉਹ ਬਾਬੇ, ਉਹ ਸੀਨਾ ਚੌੜਾ ਹੋ ਗਿਆ ਦੇਖ ਕੇ ਜਦੋਂ ਬੱਸ ਗੱਡੀ ਕੋਈ ਹੋਰ ਚਲਾ ਰਿਹਾ ਤੇ ਤਸਵੀਰ ਵਿੱਚ ਜੋਗਿੰਦਰ ਭਾਜੀ ਦੀ ਲੱਗੀ ਹੋਈ ਹੈ, ਤਸਵੀਰ ਜੋਗਿੰਦਰ ਭਾਜੀ ਦੀ ਲੱਗੀ ਹੋਈ ਹੈ। ਉਸ ਕੁੜੀ ਦੇ ਅੱਖਾਂ 'ਚ ਹੰਝੂ ਆ ਗਏ। ਕੀ ਹੋਇਆ ਬਾਬੇ? ਉਹ ਉਸ ਧੀ ਨੂੰ ਪੁੱਛਿਆ ਕਿੱਥੇ ਜਾਣਾ? ਫਲਾਣੀ ਜਗ੍ਹਾ ਜਾਣਾ ਜੀ। ਜਾ ਕੇ ਉਤਾਰਿਆ, ਗੱਡੀ ਰੋਕੀ। ਧੀ ਕਹਿੰਦੀ ਤੁਹਾਡਾ ਬੜਾ ਸ਼ੁਕਰਾਨਾ, ਤੁਸੀਂ ਇੱਥੋਂ ਤੱਕ ਪਹੁੰਚਾਇਆ। ਕਹਿੰਦਾ ਕੋਈ ਗੱਲ ਨਹੀਂ, ਡਿਊਟੀ ਲੱਗੀ ਸੀ, ਨਿਭਾਤੀ। ਕਹਿੰਦੇ ਤੁਸੀਂ ਰੁਕੋ, ਮੈਂ ਹੁਣੇ ਆਉਂਦੀ ਹਾਂ ਪਾਣੀ ਲੈ ਕੇ। ਅੰਦਰੋਂ ਪਾਣੀ ਲੈ ਕੇ ਜਦੋਂ ਬਾਹਰ ਆਈ ਤੇ ਕੋਈ ਟਰੱਕ ਨਹੀਂ ਤੇ ਕੋਈ ਉੱਥੇ ਕੁਛ ਨਹੀਂ। ਆਲੇ ਦੁਆਲੇ ਨੂੰ ਪੁੱਛਦੀ, ਕਹਿੰਦੇ ਇੱਥੇ ਕੋਈ ਟਰੱਕ ਆਇਆ ਸੀ ਲੰਘਿਆ? ਕਹਿੰਦੇ ਇੱਥੇ ਤੇ ਸਾਈਕਲ ਨਹੀਂ ਆਇਆ, ਤੂੰ ਟਰੱਕ ਦੀ ਗੱਲ ਕਰਦੀ। ਇਹ ਉਹ ਨੇ ਬਾਬੇ ਜਿਹੜੀ ਲੱਜਾਂ ਰੱਖਦੇ ਆ। ਮੰਨਣ ਵਾਲਾ ਹੋਣਾ ਚਾਹੀਦਾ ਹੈ, ਮੰਨਣ ਵਾਲਾ ਜਿਹਦਾ ਅਕੀਦਾ ਪੱਕਾ ਹੈ। ਪੀਰ ਕਾਮਲ ਨਹੀਂ ਹੁੰਦਾ, ਗੁਰੂ ਕਾਮਲ ਨਹੀਂ ਹੁੰਦਾ, ਯਕੀਨ ਕਾਮਲ ਹੁੰਦਾ। ਜਦੋਂ ਯਕੀਨ ਕਾਮਲ ਹੋ ਜਾਵੇ, ਪੀਰ ਆਪੇ ਹੀ ਕਾਮਲ ਮਿਲ ਜਾਂਦਾ ਬਾਬੇ, ਆਪੇ ਹੀ ਮਿਲ ਜਾਂਦਾ। ਉਜੜੀ ਵਸਾਉਣੀ ਮੇਰਾ ਭਾਜੀ ਜਾਣਦਾ, ਉਜੜੀ ਵਸਾਉਣੀ ਮੇਰਾ ਭਾਜੀ ਜਾਣਦਾ, ਬੇੜੀ ਬੰਨੇ ਲਾਉਣੀ ਮੇਰਾ ਭਾਜੀ ਜਾਣਦਾ। ਉਜੜੀ ਵਸਾਉਣੀ ਮੇਰਾ ਭਾਜੀ ਜਾਣਦਾ, ਬੇੜੀ ਬੰਨੇ ਲਾਉਣੀ ਮੇਰਾ ਭਾਜੀ ਜਾਣਦਾ। ਉਜੜੀ ਵਸਾਉਣੀ ਮੇਰਾ ਭਾਜੀ ਜਾਣਦਾ, ਬੇੜੀ ਬੰਨੇ ਲਾਉਣੀ ਮੇਰਾ ਭਾਜੀ ਜਾਣਦਾ। ਭਾਜੀ ਜਾਣਦਾ, ਬੇੜੀ ਬੰਨੇ ਲਾਉਣੀ ਮੇਰਾ ਭਾਜੀ ਜਾਣਦਾ। ਮੇਰੇ ਭਾਜੀ ਦੇ ਦੁਆਰੇ ਬਣ ਕੇ ਆਏ ਜੋ ਗਰੀਬ, ਮੇਰੇ ਭਾਜੀ ਦੇ ਦੁਆਰੇ ਬਣ ਕੇ ਆਏ ਜੋ ਗਰੀਬ, ਬਣ ਕੇ ਆਏ ਜੋ ਗਰੀਬ, ਖੁੱਲ ਜਾਣਗੇ ਨਸੀਬ, ਖੁੱਲ ਖੁੱਲ ਜਾਣਗੇ ਨਸੀਬ, ਖੁੱਲ। ਮੇਰੇ ਭਾਜੀ ਦੇ ਦੁਆਰੇ ਬਣ ਕੇ ਆਏ ਜੋ ਗਰੀਬ, ਬਣ ਕੇ ਆਏ ਜੋ ਗਰੀਬ, ਖੁੱਲ ਜਾਣਗੇ ਨਸੀਬ, ਖੁੱਲ ਉਹ ਖੁੱਲ ਜਾਣਗੇ ਨਸੀਬ, ਖੁੱਲ ਜਾਣਗੇ ਨਸੀਬ, ਖੁੱਲ ਜਾਣਗੇ ਨਸੀਬ। ਆਪਣੀ ਮੁਰੀਦ ਦੀ ਨਿਸ਼ਾਨੀ ਮੇਰਾ ਭਾਜੀ ਜਾਣਦਾ, ਮੁਰੀਦ ਦੀ ਨਿਸ਼ਾਨੀ ਮੇਰਾ ਭਾਜੀ ਜਾਣਦਾ, ਬੇੜੀ ਬੰਨੇ ਲਾਉਣੀ ਮੇਰਾ ਭਾਜੀ ਜਾਣਦਾ, ਉਜੜੀ ਵਸਾਉਣੀ ਮੇਰਾ ਭਾਜੀ ਜਾਣਦਾ, ਬੇੜੀ ਬੰਨੇ ਲਾਉਣੀ ਮੇਰਾ ਭਾਜੀ ਜਾਣਦਾ, ਉਜੜੀ ਵਸਾਉਣੀ ਮੇਰਾ ਭਾਜੀ ਜਾਣਦਾ, ਬੇੜੀ ਬੰਨੇ ਲਾਉਣੀ ਮੇਰਾ ਭਾਜੀ ਜਾਣਦਾ, ਉਜੜੀ ਵਸਾਉਣੀ ਮੇਰਾ ਭਾਜੀ ਜਾਣਦਾ, ਬੇੜੀ ਬੰਨੇ ਲਾਉਣੀ ਮੇਰਾ। ਮੈਂ ਦੱਸਦੀ ਫਿਰਦੀ ਸਖੀਆਂ ਨੂੰ।
ਜਿਹੜਾ ਬੂਹੇ ਭਾਜੀ ਦੇ ਨਿਆਜ਼ ਹੁੰਦਾ ਏ, ਉਹਦਾ ਹਰ ਪੂਰਾ ਕਾਰਗਾਜ਼ ਹੁੰਦਾ ਏ। ਉਹਦਾ ਹਰ ਪੂਰਾ ਕਾਜ ਕਾਜ ਹੁੰਦਾ ਏ, ਉਹਦਾ ਪੂਰਾ ਕਾਰਗਾਜ਼ ਹੁੰਦਾ ਏ। ਮੁੱਖ ਮਹਿਮਾਨ ਕਿਸੇ ਵੀ ਰੂਪ ਦੇ ਵਿੱਚ ਆਏ ਆ, ਜੀ ਆਇਆਂ ਨੂੰ ਪੂਰੀ ਸੰਗਤ ਵੱਲੋਂ ਜੀ ਆਇਆਂ ਨੂੰ, ਜਿਹੜੇ ਵੀ ਆਏ ਦਾਤਾ ਭਲੀ ਕਰੇ, ਚੜ੍ਹਦੀ ਕਲਾ ਰੱਖੇ। ਜਿਹੜਾ ਬੂਹੇ ਭਾਜੀ ਦੇ ਨਿਆਜ਼ ਹੁੰਦਾ ਏ, ਉਹਦਾ ਪੂਰਾ ਹਰ ਕੰਮ ਕਾਜ ਹੁੰਦਾ ਏ। ਉਹਦਾ ਪੂਰਾ ਹਰ ਕੰਮ ਕਾਜ ਹੁੰਦਾ ਏ, ਉਹਦਾ ਪੂਰਾ ਕੰਮ ਕਾਜ ਹੁੰਦਾ ਏ, ਉਹਦਾ ਪੂਰਾ ਹਰ ਕੰਮ ਕਾਜ ਹੁੰਦਾ ਏ, ਉਹਦਾ ਪੂਰਾ ਹਰ ਕੰਮ ਕਾਜ ਹੁੰਦਾ ਏ। ਅੰਦਰੋਂ ਤੇ ਬਾਹਰੋਂ ਪਛਾਣਦੇ, ਇਹ ਸਭ ਦੇ ਦਿਲਾਂ ਦੀ ਜਾਣਦੇ। ਅੰਦਰੋਂ ਤੇ ਬਾਹਰੋਂ ਪਛਾਣਦੇ, ਸਭ ਨੇ ਦਿਲਾਂ ਦੀ ਜਾਣਦੇ। ਝੋਲੀ ਫੈਲਾ ਕੇ ਬਹਿ ਜਾਓ, ਦਾਤਾ ਮੰਗਦੇ ਰਹੋ। ਆਣ ਦੇ, ਆਣ ਦੇ ਭਾਜੀ, ਆਣ ਦੇ, ਆਣ ਦੇ ਸਰਕਾਰ ਜੋ ਵੀ ਦੇਣਾ ਹੈ। ਪਹਿਲੇ ਤਾਂ ਇਹਨਾਂ ਧੀਆਂ ਲਈ ਖੈਰ ਮੰਗਦਾ, ਇਹ ਧੀਆਂ ਚੰਗੇ ਅਹੁਦੇ ਤੇ ਹੋਣ, ਚੰਗੇ ਘਰ ਜਾਣ, ਚੰਗਾ ਪਰਿਵਾਰ ਮਿਲੇ, ਸੁਖੀ ਕਾਰਗਾਰ ਮਿਲੇ, ਜਿੱਥੇ ਵੀ ਜਾਣ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ। ਫਿਰ ਇਹਨਾਂ ਨੌਜਵਾਨਾਂ ਦੀ ਸਲਾਮਤ ਮੰਗਦਾ, ਚੰਗੇ ਅਹੁਦਿਆਂ ਤੇ ਹੋਣ, ਚੰਗੀ ਜ਼ਿੰਦਗੀ ਜੀਣ। ਯਾਦ ਰੱਖਿਓ ਇਸ ਦੁਨੀਆ ਦੇ ਬਾਬਿਓ, ਕੋਈ ਵੀ ਮਾਂ ਨਹੀਂ ਚਾਹੁੰਦੀ ਕਿ ਮੇਰਾ ਪੁੱਤ ਫਕੀਰ ਬਣੇ। ਇੱਥੇ ਹਰ ਮਾਂ ਚਾਹੁੰਦੀ ਕਿ ਮੇਰਾ ਪੁੱਤ ਆ ਵਰਦੀ ਪਾ ਕੇ ਖੜਿਆ ਨਾ ਗੰਨਾ ਫੜ ਕੇ, ਪੰਜਾਬ ਪੁਲਿਸ ਜਿੰਦਾਬਾਦ। ਹਰ ਮਾਂ ਚਾਹੁੰਦੀ ਪੰਜਾਬ ਪੁਲਿਸ ਬਣੇ, ਹਰਿਆਣਾ ਪੁਲਿਸ, ਕਿੱਥੇ ਵੀ ਪੁਲਿਸ ਡਿਪਾਰਟਮੈਂਟ ਬਣੇ, ਬੈਂਕ 'ਚ ਲੱਗੇ, ਨੌਕਰੀ ਕਰੇ, ਮੰਤਰੀ ਬਣੇ, ਜਹਾਜ਼ਾਂ ਦੀ ਸੈਰ ਕਰੇ। ਪਰ ਕੋਈ ਵਿਰਲੀ ਮਾਂ ਦੀ ਕੁੱਖ ਹੁੰਦੀ ਹੈ ਜਿਹਦੇ ਜਿਹਦੇ ਕੁੱਖ 'ਚੋਂ ਫਕੀਰ ਪੈਦਾ ਹੁੰਦੇ ਬਾਬੇ, ਫਕੀਰ ਪੈਦਾ ਹੁੰਦੇ, ਉਹ ਵਿਰਲੀ ਕੁੱਖ ਹੁੰਦੀ ਹੈ। ਨਹੀਂ ਤੇ ਹਰ ਮਾਂ ਚਾਹੁੰਦੀ ਹੈ ਵੀ ਮੇਰਾ ਪੁੱਤ ਅਹੁਦੇ ਤੇ ਹੋਵੇ। ਕਿਸੇ ਦੀ ਮਾਂ ਇਹ ਨਹੀਂ ਚਾਹੁੰਦੀ ਮੇਰਾ ਪੁੱਤ ਫਕੀਰ ਬਣੇ। ਪਰ ਫਕੀਰ ਬਣਦਾ ਕਿਉਂ ਹੈ? ਕਿਉਂ ਬਣਦਾ? ਫੱਫੇ ਦਾ ਮਤਲਬ ਜਿਹੜਾ ਫਨਾ ਹੋ ਗਿਆ ਆਪਣੇ ਯਾਰ ਤੋਂ, ਕੱਕੇ ਦਾ ਮਤਲਬ ਜਿਹੜਾ ਕੁਰਬਾਨ ਹੋ ਗਿਆ ਆਪਣੇ ਯਾਰ ਤੋਂ, ਰਾਰੇ ਦਾ ਮਤਲਬ ਜਿਹੜਾ ਰਮਜ਼ਾਂ ਜਾਣਨ ਲੱਗ ਗਿਆ, ਉਹਦੀ ਰਜਾ ਵਿੱਚ ਰਹਿਣ ਲੱਗ ਗਿਆ, ਤਾਂ ਜਾ ਕੇ ਫੱਕਰ ਬਣਦਾ। ਫੱਕਰ ਬਣਨਾ ਕੋਈ ਸੌਖਾ ਨਹੀਂ ਬਾਬਾ ਜੀ, ਫੱਕਰ ਬਣਨਾ ਸੌਖਾ ਹਾਂ। ਦੁਨੀਆ ਜਿੱਤ ਕੇ ਬੈਠੇ ਜਿਹੜੇ, ਦੁਨੀਆ ਜਿੱਤ ਕੇ ਬੈਠੇ ਜਿਹੜੇ, ਉਹਨਾਂ ਕੋਲ ਕੀ ਹਾਰਨ ਨੂੰ। ਫੱਕਰ ਕਰਨ ਫਕੀਰੀ ਦੁਨੀਆ ਤਾਰਨ ਨੂੰ, ਫੱਕਰ ਕਰਨ ਫਕੀਰੀ ਦੁਨੀਆ, ਆਹ ਫੱਕਰ ਕਰਨ ਫਕੀਰੀ।